ਚੁੱਪ ਕਰਕੇ ਬੜੇ ਅਰਮਾਨ ਨਾਲ ਆਉਂਦੇ ਆ ਜੀ। ਇਹ ਨਾ ਮੈਂ ਵੀਡੀਓ ਪਾਉਣਾ ਬੰਦ ਹੀ ਆ।
ਆਹ ਉੱਤੇ ਚੜ ਗਿਆ।
ਹਾਂ, ਬੜੇ ਅਰਮਾਨ ਨਾਲ ਆਉਂਦੇ। ਇੱਕ ਤੋਂ ਕਿਰਪਾਨ ਆ ਨੰਗੀ ਜੀ, ਇੱਕ ਨੇ ਖੱਟੇ ਪਰ ਇਹਨਾਂ ਮੂੰਹ ਬੱਧਾ ਵਾ। ਹਾਂ, ਇੱਕ ਕੋ ਪਿਸਟਲ ਆ ਜੀ। ਬਸ ਜੀ, ਕੁਛ ਨਹੀਂ ਕਹਿੰਦੇ। ਹਾਂਜੀ, ਇੱਕ ਤੋਂ ਕਿਰਪਾਨ, ਇੱਕ ਤੋਂ ਪਿਸਟਲ ਆ। ਬਸ ਇੱਕ ਉਦਾਂ ਹੀ, ਇੱਕ ਨੇ ਜਿੰਨੇ ਗੱਲੇ 'ਚ ਪੈਸੇ ਸੀ ਉਹ ਕੱਢਦਾ ਨਜ਼ਰ ਆ ਰਿਹਾ ਜੀ ਬਸ।
ਇੱਕ ਹੋਰ ਬਾਹਰ ਹੈ।
ਉਹ ਵੇਖਣ ਡਿਆ ਵਾ।
ਨਹੀਂ ਨਹੀਂ, ਉਹ ਚਾਚਾ।
ਉਹ ਬਜ਼ੁਰਗ ਹੀ ਆ ਯਾਰ।
ਉਹਦਾ ਆਪਣਾ ਚਾਚਾ ਜੰਗੀ
ਉਹ ਬਜ਼ੁਰਗ ਵੇਖ ਕੇ ਮੁੜ ਗਿਆ। ਬਸ ਇਹੀ ਹੈ ਜੀ।
ਉਹ ਦੂਜਾ ਉਹ ਕੀ ਨਾਮ ਦਾ ਚੰਗੀ ਆ, ਚੰਗੀ ਉਹ ਸੌਦਾ ਲੈਣਾ।
ਸਾਰੇ ਟੋਟਲ
ਨਹੀਂ, ਇੱਕ ਹੋਰ ਮੁੰਡਾ ਜਿਹਾ ਆਇਆ ਨਾਲ ਇਹਨਾਂ ਦੇ।
ਹਾਂ, ਇੱਕ ਪੈਸੇ ਕੱਢਦਾ ਪਿਆ ਜੀ। ਬਸ ਜੀ, ਇੰਨਾ ਕੰਮ ਕਰਦੇ ਇੱਧਰ ਹੈ ਇਹਨਾਂ ਦਾ।
ਇਸ CCTV ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬੇਖੌਫ ਲੁਟੇਰੇ ਦੁਕਾਨ ਅੰਦਰ ਆਉਂਦੇ ਨੇ ਤੇ ਬੰਦੂਕ ਦੀ ਨੋਕ ਤੇ ਦੁਕਾਨਦਾਰ ਤੋਂ ਪੈਸੇ ਲੁੱਟ ਕੇ ਫਰਾਰ ਹੋ ਜਾਂਦੇ ਨੇ। ਮਿਲੀ ਜਾਣਕਾਰੀ ਅਨੁਸਾਰ ਜਦ ਦੁਕਾਨਦਾਰ ਆਪਣੀ ਦੁਕਾਨ ਨੂੰ ਬੰਦ ਕਰਨ ਲੱਗਦਾ ਹੈ ਤਾਂ ਅਚਾਨਕ ਇਹ ਲੁਟੇਰੇ ਉੱਥੇ ਆ ਜਾਂਦੇ ਨੇ ਤੇ ਦੁਕਾਨ ਵਿੱਚ ਰੱਖੇ ਸਾਰੇ ਪੈਸੇ ਲੁੱਟ ਕੇ ਫਰਾਰ ਹੋ ਜਾਂਦੇ ਨੇ।
ਚੁੱਪ ਕਰਕੇ ਬੜੇ ਅਰਮਾਨ ਨਾਲ ਆਉਂਦੇ ਆ ਜੀ। ਇਹ ਨਾ ਮੈਂ ਵੀਡੀਓ ਪਾਉਣਾ ਬੰਦ ਹੀ ਆ।
ਆਹ ਉੱਤੇ ਚੜ ਗਿਆ।
ਹਾਂ, ਬੜੇ ਅਰਮਾਨ ਨਾਲ ਆਉਂਦੇ। ਇੱਕ ਤੋਂ ਕਿਰਪਾਨ ਆ ਨੰਗੀ ਜੀ, ਇੱਕ ਨੇ ਖੱਟੇ ਪਰ ਇਹਨਾਂ ਮੂੰਹ ਬੱਧਾ ਵਾ। ਹਾਂ, ਇੱਕ ਕੋ ਪਿਸਟਲ ਆ ਜੀ। ਬਸ ਜੀ, ਕੁਛ ਨਹੀਂ ਕਹਿੰਦੇ। ਹਾਂਜੀ, ਇੱਕ ਤੋਂ ਕਿਰਪਾਨ, ਇੱਕ ਤੋਂ ਪਿਸਟਲ ਆ। ਬਸ ਇੱਕ ਉਦਾਂ ਹੀ, ਇੱਕ ਨੇ ਜਿੰਨੇ ਗੱਲੇ 'ਚ ਪੈਸੇ ਸੀ ਉਹ ਕੱਢਦਾ ਨਜ਼ਰ ਆ ਰਿਹਾ ਜੀ ਬਸ।
ਇੱਕ ਹੋਰ ਬਾਹਰ ਹੈ।
ਉਹ ਵੇਖਣ ਡਿਆ ਵਾ।
ਨਹੀਂ ਨਹੀਂ, ਉਹ ਚਾਚਾ।
ਉਹ ਬਜ਼ੁਰਗ ਹੀ ਆ ਯਾਰ।
ਉਹਦਾ ਆਪਣਾ ਚਾਚਾ ਜੰਗੀ
ਉਹ ਬਜ਼ੁਰਗ ਵੇਖ ਕੇ ਮੁੜ ਗਿਆ। ਬਸ ਇਹੀ ਹੈ ਜੀ।
ਉਹ ਦੂਜਾ ਉਹ ਕੀ ਨਾਮ ਦਾ ਚੰਗੀ ਆ, ਚੰਗੀ ਉਹ ਸੌਦਾ ਲੈਣਾ।
ਸਾਰੇ ਟੋਟਲ
ਨਹੀਂ, ਇੱਕ ਹੋਰ ਮੁੰਡਾ ਜਿਹਾ ਆਇਆ ਨਾਲ ਇਹਨਾਂ ਦੇ।
ਹਾਂ, ਇੱਕ ਪੈਸੇ ਕੱਢਦਾ ਪਿਆ ਜੀ। ਬਸ ਜੀ, ਇੰਨਾ ਕੰਮ ਕਰਦੇ ਇੱਧਰ ਹੈ ਇਹਨਾਂ ਦਾ।